ਦੋਸਤੋ, ਮੈਂ ਤੁਹਾਨੂੰ ਇਸ ਬਾਕਸ ਦੇ ਵਿੱਚ ਅੱਜ ਇੱਕ ਚੀਜ਼ ਦਿਖਾਣਾ ਚਾਹਨਾ, ਜਿਹਨੂੰ ਕਹਿੰਦੇ ਆ ਕਸਤੂਰੀ। ਦੋਸਤੋ, ਆ ਛੋਟੀ ਜੀ ਚੀਜ਼ ਹੈ, ਇਹ ਤੁਸੀਂ ਦੇਖ ਕੇ ਅੰਦਾਜ਼ਾ ਲਾਓ ਕੀ ਹੋ ਸਕਦੀ ਹੈ। ਇਹ ਇੱਕ ਕਸਤੂਰੀ ਜੋ ਕਿ ਮਿਰਗ ਜਿਹੜਾ ਹੁੰਦਾ ਸੀਗਾ, ਉਹਦੀ ਧੁੰਨੀ ਦੇ ਵਿੱਚ ਹੁੰਦਾ ਹੈ ਤੇ ਇਸ ਦੇ ਅੰਦਰ ਇੰਨੀ ਜ਼ਿਆਦਾ ਫਰੈਗਨੈਂਸ, ਇਤਰ ਤੇ ਇਹਦੇ ਵਿੱਚੋਂ ਪਰਫਿਊਮ ਬਣਦੇ ਆ ਕਿ ਇਹਦੀ ਕੀਮਤ ਕਰੋੜਾਂ ਰੁਪਈਆਂ ਦੇ ਵਿੱਚ ਆ। ਦੋਸਤੋ, ਇਹਦਾ ਇੱਥੇ ਫੇਸ ਹੈ। ਆਪਾਂ ਜੇ ਇਹਦੇ ਫੇਸ ਨੂੰ ਇੱਕ ਵਾਰੀ ਥੋੜਾ ਜਿਹਾ ਚੂਨਾ ਤੇ ਥੋੜਾ ਜਿਹਾ ਹਲਦੀ ਲਾ ਕੇ ਓਪਨ ਕਰਤਾ ਤਾਂ ਪੂਰੇ ਘਰ ਦੇ ਵਿੱਚ ਸਾਲੋਂ ਸਾਲ ਇਹਦੀ ਫਰੈਗਨੈਂਸ ਨਹੀਂ ਜਾਊਗੀ। ਇਹ ਕਿਸੇ ਵੀ ਬੰਦੇ ਨੂੰ ਜਲਦੀ ਕਰਕੇ ਮਿਲਦਾ ਨਹੀਂ ਹੈ, ਮਿਲਦਾ ਹੈ ਤੇ ਪਤਾ ਨਹੀਂ ਕਿੰਨੇ ਹੀ ਕਰੋੜਾਂ ਸਰਚਿੰਗ ਤੋਂ ਬਾਅਦ ਇਹ ਸਾਡੇ ਕੋਲ ਅੱਜ ਸਾਨੂੰ ਮਿਲੀ ਹੈ ਤੇ ਅਸੀਂ ਤੁਹਾਨੂੰ ਦਿਖਾਣਾ ਚਾਹੁੰਦੇ ਹਾਂ। ਪੁਰਾਣੇ ਟਾਈਮ ਰਾਜੇ ਮਹਾਰਾਜੇ ਜਿਹੜੇ ਹੁੰਦੇ ਸੀ, ਉਹ ਕੋਈ ਫਰੈਗਨੈਂਸ ਲਈ ਪਰਫਿਊਮ, ਇਤਰ ਜਾਂ ਕੁਝ ਵੀ ਅਰੇਂਜ ਕਰਨ ਦੇ ਲਈ ਸਭ ਤੋਂ ਪਹਿਲਾਂ ਕਸਤੂਰੀ ਮਿਰਗ ਦੇ ਧੁੰਨੀ ਦੇ ਵਿੱਚੋਂ ਉਹਨੂੰ ਮਾਰ ਕੇ ਉਦੋਂ ਬਾਅਦ ਇਹ ਕੱਢਿਆ ਜਾਂਦਾ ਸੀ ਤੇ ਫਿਰ ਇਹਦੀ ਫਰੈਗਨੈਂਸ, ਇੱਕ ਇਸ ਕਸਤੂਰੀ ਦੀ ਫਰੈਗਨੈਂਸ ਕਰੋੜਾਂ ਰੁਪਈਆਂ ਦੇ ਵਿੱਚ ਸੇਲ ਹੁੰਦੀ ਸੀ। ਅਗਰ ਕੋਈ ਇਹਨੂੰ ਲਾਈਵ ਦੇਖਣਾ ਚਾਹੁੰਦਾ ਤਾਂ ਮੈਨੂੰ ਕੰਟੈਕਟ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ।